ਹਾਂਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ, +1 ਦੇ ਦਾਖਲੇ ਲਈ ਕਿੰਨੀਆਂ ਸੀਟਾਂ ਖਾਲੀ ਆ ਤੇ ਕੀ ਚੌਥੀ ਕਾਊਂਸਲਿੰਗ ਆਏਗੀ? ਅੱਜ ਦੀ ਵੀਡੀਓ ਦਾ ਮਕਸਦ ਇਹ ਆ ਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਪਹਿਲਾਂ ਅਸੀਂ ਲੜਕਿਆਂ ਦੀਆਂ ਖਾਲੀ ਸੀਟਾਂ ਦੇਖਦੇ ਹਾਂ, ਫਿਰ ਲੜਕੀਆਂ ਦੀਆਂ ਚੌਥੀ ਕਾਊਂਸਲਿੰਗ ਆਏਗੀ, ਇਸ ਬਾਰੇ ਗੱਲਬਾਤ ਕਰਾਂਗੇ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਓ ਆਪਾਂ ਜਾਣੀਏ ਸਭ ਤੋਂ ਪਹਿਲਾਂ ਲੜਕਿਆਂ ਦੀਆਂ ਸੀਟਾਂ ਸਕੂਲਾਂ ਮੁਤਾਬਕ ਕਿੱਥੇ ਕਿੱਥੇ ਤੇ ਸਟਰੀਮ ਵਾਈਜ਼ ਕਿੱਥੇ ਕਿੱਥੇ ਖਾਲੀ ਪਈਆਂ ਨੇ। 15 ਸੀਟਾਂ ਬਚਦੀਆਂ ਜੀ ਅੰਮ੍ਰਿਤਸਰ ਦੇ ਵਿੱਚ, 5 ਮੈਡੀਕਲ, 7 ਨਾਨ ਮੈਡੀਕਲ, 3 ਕਮਰਸ। ਬਠਿੰਡਾ ਸਾਰਾ ਭਰ ਚੁੱਕਿਆ। ਫਿਰੋਜ਼ਪੁਰ ਵਿੱਚ 5 ਬਚਦੀਆਂ ਨੇ, ਬਾਕੀ 2 ਮੈਡੀਕਲ ਵਿੱਚ ਤੇ 3 ਨਾਨ ਮੈਡੀਕਲ ਵਿੱਚ। 39 ਬਚਦੀਆਂ ਨੇ ਜੀ ਗੁਰਦਾਸਪੁਰ ਦੇ ਵਿੱਚ, 9 ਨਾਨ ਮੈਡੀਕਲ, 19 ਨਾਨ ਮੈਡੀਕਲ ਤੇ 11 ਕਮਰਸ। ਤਲਵਾੜਾ ਲੜਕੀਆਂ ਦਾ ਸਕੂਲ ਹੀ ਆ ਜੀ। ਜਲੰਧਰ ਦੇ ਵਿੱਚ 13 ਬਚਦੀਆਂ ਨੇ, 3 ਮੈਡੀਕਲ, 7 ਨਾਨ ਮੈਡੀਕਲ ਤੇ 3 ਕਮਰਸ। ਲੁਧਿਆਣਾ ਵਿੱਚ 15 ਬਚਦੀਆਂ ਨੇ, 2 ਮੈਡੀਕਲ, 11 ਨਾਨ ਮੈਡੀਕਲ, 2 ਕਮਰਸ। ਪਟਿਆਲਾ ਵਿੱਚ 12 ਬਚਦੀਆਂ ਨੇ, 5 ਨੇ ਜਿਹੜੀਆਂ ਬਚਦੀਆਂ ਉਹ ਮੈਡੀਕਲ ਦੀਆਂ, 3 ਨਾਨ ਮੈਡੀਕਲ, 4 ਕਮਰਸ। SSA ਨਗਰ ਵਿੱਚ 4 ਬਾਕੀ ਬਚਦੀਆਂ ਨੇ, 3 ਮੈਡੀਕਲ ਦੀਆਂ ਤੇ 1 ਨਾਨ ਮੈਡੀਕਲ ਦੀ। ਸੰਗਰੂਰ ਦੇ ਵਿੱਚ 11 ਖਾਲੀ ਨੇ, 8 ਬਚਦੀਆਂ ਨੇ ਜਿਹੜੀਆਂ ਨਾਨ ਮੈਡੀਕਲ ਦੀਆਂ ਤੇ 3 ਬਚਦੀਆਂ ਨੇ ਕਮਰਸ ਦੀਆਂ। ਇਹ ਸੀਗੀ ਮੁੰਡਿਆਂ ਦੀ ਖਾਲੀ ਸੀਟਾਂ ਦੀ ਗਿਣਤੀ। ਆਓ ਅੱਗੇ ਆਪਾਂ ਜਾਣਦੇ ਹਾਂ ਲੜਕੀਆਂ ਦੀਆਂ ਖਾਲੀ ਸੀਟਾਂ ਦੀ ਜਿਹੜੀ ਗਿਣਤੀ ਉਹ ਕਿੰਨੀ ਬਣਦੀ ਹੈਗੀ। ਤਾਂ ਲੜਕੀਆਂ ਦੀ ਜਿਹੜੀ ਖਾਲੀ ਸੀਟਾਂ ਦੀ ਗਿਣਤੀ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ। ਅੰਮ੍ਰਿਤਸਰ ਦੇ ਵਿੱਚ 74 ਆ, 6 ਮੈਡੀਕਲ ਵਿੱਚ ਆ, 56 ਨਾਨ ਮੈਡੀਕਲ, 12 ਕਮਰਸ। ਬਠਿੰਡਾ ਵਿੱਚ ਭਰ ਚੁੱਕੀਆਂ ਨੇ, ਕੋਈ ਵੀ ਸੀਟ ਖਾਲੀ ਨਹੀਂ ਰਹੀ। ਫਿਰੋਜ਼ਪੁਰ ਦੇ ਵਿੱਚ 86 ਖਾਲੀ ਆ, 15 ਮੈਡੀਕਲ, 51 ਨਾਨ ਮੈਡੀਕਲ ਤੇ 20 ਕਮਰਸ। ਗੁਰਦਾਸਪੁਰ ਵਿੱਚ 155 ਖਾਲੀ ਆ, 26 ਮੈਡੀਕਲ, 92 ਨਾਨ ਮੈਡੀਕਲ ਤੇ 37 ਕਮਰਸ। ਤਲਵਾੜਾ ਵਿੱਚ 35 ਖਾਲੀ ਨੇ, 13 ਮੈਡੀਕਲ, 8 ਨਾਨ ਮੈਡੀਕਲ, 14 ਕਮਰਸ। ਜਲੰਧਰ ਵਿੱਚ 65 ਖਾਲੀ ਨੇ, 1 ਮੈਡੀਕਲ ਦੀ ਬਚਦੀ ਹੈ, 50 ਨਾਨ ਮੈਡੀਕਲ ਤੇ 14 ਕਮਰਸ। ਲੁਧਿਆਣਾ ਵਿੱਚ 62 ਖਾਲੀ ਹੈ ਜੀ, 4 ਬਚਦੀਆਂ ਮੈਡੀਕਲ ਦੀਆਂ ਤੇ 45 ਨਾਨ ਮੈਡੀਕਲ, 13 ਕਮਰਸ। ਪਟਿਆਲਾ ਵਿੱਚ 40 ਬਚਦੀਆਂ ਜੀ, ਜਿਹਦੇ ਵਿੱਚੋਂ 25 ਰਹਿ ਗਈਆਂ ਨਾਨ ਮੈਡੀਕਲ ਦੀਆਂ ਤੇ 15 ਕਮਰਸ ਦੀਆਂ। SSA ਨਗਰ ਵਿੱਚ 52 ਸੀਟਾਂ ਨੇ, 10 ਬਚਦੀਆਂ ਨੇ ਇਸ ਵਿੱਚ ਮੈਡੀਕਲ ਦੀਆਂ, 27 ਨਾਨ ਮੈਡੀਕਲ ਤੇ 15 ਕਮਰਸ। ਸੰਗਰੂਰ ਵਿੱਚ 98 ਬਚਦੀਆਂ ਨੇ, 13 ਜਿਹੜਾ ਬਚਦਾ ਮੈਡੀਕਲ, 67 ਬਚਦੀਆਂ ਨੇ ਜਿਹੜੀਆਂ ਨਾਨ ਮੈਡੀਕਲ, 18 ਕਮਰਸ। ਕੀ ਚੌਥੀ ਕਾਊਂਸਲਿੰਗ ਆਏਗੀ? ਚੌਥੀ ਕਾਊਂਸਲਿੰਗ ਆਉਣ ਦੀ ਪੂਰੀ ਸੰਭਾਵਨਾ ਹੈ, ਕਿਉਂਕਿ ਸੀਟਾਂ ਖਾਲੀ ਪਈਆਂ ਨੇ, ਇਹ ਸੀਟਾਂ ਭਰਨ ਵਾਸਤੇ ਚੌਥੀ ਕਾਊਂਸਲਿੰਗ ਆ ਸਕਦੀ ਆ। ਇਸ ਕਰਕੇ ਲਗਭਗ ਵਿਦਿਆਰਥੀ ਆਪਦੀ ਤਿਆਰੀ ਜ਼ਰੂਰ ਰੱਖਣ। ਚੌਥੀ ਕਾਊਂਸਲਿੰਗ ਦੀ ਸੰਭਾਵਨਾ ਕਾਫੀ ਹੱਦ ਤੱਕ ਨਜ਼ਰ ਆ ਰਹੀ ਹੈਗੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਅਪਡੇਟ ਕੀਤੀ ਜਾਂਦੀ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਵਿਦਿਆਰਥੀਆਂ ਤੱਕ ਸ਼ੇਅਰ ਕਰੀਏ ਤਾਂ ਕਿ ਉਹਨਾਂ ਤੱਕ ਸਹੀ ਜਾਣਕਾਰੀ ਪਹੁੰਚੇ। ਧੰਨਵਾਦ, ਸ਼ੁਕਰੀਆ।